ਭਗਵੰਤ ਮਾਨ ਤੇ ਸ਼ੈਰੀ ਕਲਸੀ ਦੀ ਫਤਿਹਗੜ੍ਹ ਚੂੜੀਆਂ ਆਮਦ ਤੇ ਉਮੜਿਆ ਜਨਸੈਲਾਬ।
ਅੱਛੇ ਇਤਨਾ ਆਏ, ਆਪਦਾ ਘਰ ਹੀ ਬਣਾ ਉਹਨਾਂ ਨੇ, ਹੋਰ ਕੁਝ ਨਹੀਂ ਕੀਤਾ, ਆਪਦੇ ਤੇ ਕੀਤਾ ਜੋ ਕੀਤਾ ਹੈ।
ਵਿਰੋਧੀ ਪਾਏ ਸੁੱਕਣੇ, ਹੋ ਗਈ ਲਾਲਾ ਲਾਲਾ।
ਚਾਲੀ ਹਜ਼ਾਰ ਨਵੀਆਂ ਦੇ ਕੇ ਬਿਨਾਂ ਕਿਸੇ ਪੈਸੇ ਤੇ ਰਿਸ਼ਵਤ ਤੁਹਾਡਾ ਤੁਹਾਡੇ ਸਾਹਮਣੇ ਕਰ ਤਰਤਾਲੀ ਹਜ਼ਾਰ ਸਾਲ।
ਭਗਵੰਤ ਮਾਨ ਨੇ ਕਿਹਾ, ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਆਮ ਆਦਮੀ ਪਾਰਟੀ ਜਿੱਤ ਰਹੀ ਹੈ। ਸੀਐਮ ਦੀ ਆਮਦ ਤੇ ਪੁਲਿਸ ਨੇ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਸੀ। ਸ਼ਹਿਰ ਫਤਿਹਗੜ੍ਹ ਚੂੜੀਆਂ ਨਾਲ ਹੀ ਭਗਵੰਤ ਮਾਨ ਨੇ ਨਵੀਂ ਬਣਾਈ ਕਿੱਕਲੀ ਵੀ ਲੋਕਾਂ ਨੂੰ ਸੁਣਾਈ। ਪਰ ਇੱਕ ਲੋਕਾਂ ਵਿੱਚ ਅਫਸੋਸ ਵੀ ਦੇਖਿਆ ਜਾ ਰਿਹਾ ਹੈ, ਜੋ ਭਗਵੰਤ ਮਾਨ ਦੀ ਉਡੀਕ 'ਚ ਸ਼ਹਿਰੀ ਲੋਕ ਮਾਨ ਨੂੰ ਨਹੀਂ ਦੇਖ ਸਕੇ। ਦੇਖੋ ਭਗਵੰਤ ਮਾਨ ਦੇ ਰੋਡ ਸ਼ੋਅ ਦੀਆਂ ਝਲਕੀਆਂ।
ਸਭ ਜਾਵੇ ਨਾ ਬੋਈ ਨਾ ਮੱਖੀ ਨਾ ਦੇ ਤੋਂ ਸੀ ਕੀ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਸਾਡੀ ਪਾਰਟੀ ਅੰਤ ਨੇ, ਰਿਸ਼ਵਤ ਕੋ ਕੋਈ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਹਿਰਾਂ ਕੱਸੀਆਂ, ਸੂਇਆਂ 'ਚ ਪਾਣੀ ਹੈ, ਨੌਕਰੀਆਂ ਵਾਲੇ ਲੰਬੀ ਨਹੀਂ ਹੈ। ਉਹ ਬਾਦਲ ਸਾਨੂੰ ਚਾਹ ਉਦੋਂ ਲੋਕਾਂ ਨੂੰ ਸੀ, ਬਾਦਲ ਸੌਂਦੇ ਸੀ, ਉਹਦਾ ਸਹੀ ਨਾ ਸੋਈ ਹੈ। ਫਿਰ ਅਕਾਲੀ ਦੀ ਫੱਟੀ ਸੀਰ ਤੇ ਮਜੀਠੀਏ ਨੇ ਕੀ ਹੈ। ਮੇਰਾ ਭਾਈ ਜਿਹਦਾ ਨਾਂ ਬਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕੱਢੀਏ, ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਚਾਰ ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਤੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ। ਜਦੋਂ ਨੀਅਤ ਸਾਵੇ ਘਾਟੇ ਨਹੀਂ ਹੁੰਦੇ। ਚੁੱਪ ਪਿਆ ਗੁਰੂ ਨਾਨਕ ਸਾਹਿਬ ਲੰਗਰ ਸੀ, ਅੱਜ ਤੱਕ ਵੀ ਮੁੱਕੇ ਨਹੀਂ ਰਹੀ ਦੁਨੀਆ ਤੱਕ ਮੁੱਕਣੇ ਨਹੀਂ ਉਹ ਲੰਗਰ ਵਾਲੇ। ਵੈਸੇ ਕੋਈ ਕਾਂਗਰਸ, ਕੋਈ ਬੀਜੇਪੀ ਛੱਡੋ, ਨੂੰ ਬਹੁਤ ਵਾਰੀ ਪੜੇ, ਇੱਕ ਵਾਰੀ ਆ ਹੁੰਦਾ ਹੈ। ਇਹ ਇਹ ਵੀ ਹਰੇਕ ਸਾਲ ਬਦਲ ਲੈਂਦਾ, ਹੁਣ ਤੁਸੀਂ ਤਾਂ ਬਦਲੋ। ਉਹ ਪਿੱਪਲ ਪੱਤਿਆਂ ਵੇ, ਆ ਪਿੱਪਲ ਦੇ ਪੱਤਿਆਂ ਵੇ ਘਰ ਖੜ ਖੜ ਖਾਈਐ, ਪੱਤ ਛੇ ਪ੍ਰਨਾਮ ਰੁੱਤ ਨਵਿਆਂ ਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਦਿਓ। ਮੈਂ ਹੁਣ ਇਸ ਤੋਂ ਬਾਅਦ ਅੱਗੇ ਵੀ ਜਾਣਾ, ਪਰ ਯਾਰ ਮੈਨੂੰ ਇੰਨਾ ਪਤਾ ਲੱਗ ਗਿਆ, ਮੈਂ ਫਿਰ ਫਤਿਹਗੜ੍ਹ ਚੂੜੀਆਂ ਵਾਲਿਆਂ ਤੋਂ ਹਾਂ ਹੀ ਸਮਝਾਂ। ਤੇ ਹੱਥ ਤਾਂ ਕਰਕੇ ਦੋ ਨਾਰੇ ਲਾ ਦੇ।
ਫਤਿਹਗੜ੍ਹ ਚੂੜੀਆਂ ਵਾਲਿਓ, ਮਾਨਯੋਗ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਹੱਥ ਖੜੇ ਕਰਕੇ ਨਾਲ ਲੱਗਾ, ਆਪਣਾ ਜੋਸ਼ ਦਾ ਪਤਾ ਲੱਗ ਜਾਏ ਵੀ ਇੱਥੋਂ ਝਾੜ ਨਾਲ ਨਾਲ ਪੋਚਾ ਵੀ ਫੇਰ ਨੁੱਕਰਾਂ 'ਚ ਵੀ ਕੱਟਾ ਨਹੀਂ ਰਹਿਣਾ। ਓ ਇਨਕਲਾਬ ਆਮ ਆਦਮੀ ਪਾਰਟੀ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਹਿਬ ਕਹਿੰਦੇ ਕਿੱਕਲੀ ਸੁਣਾ।
ਵਿੱਚੋਂ ਹੀ ਹੋ ਜਾਂਦੇ ਆ, ਵਿੱਚੋਂ ਹੀ ਹੋ ਜਾਂਦੇ ਆ। ਨਾਲ ਨਾਲ ਹੀ ਜਾਣਾ। ਇੱਕ ਮਿੰਟ। ਵਿੱਚੋਂ ਹੀ ਹੋ ਜਾਂਦੇ ਆ, ਵਿੱਚੋਂ ਹੀ ਹੋ ਜਾਂਦੇ ਆ। ਨਾਲ ਨਾਲ ਹੀ ਜਾਣਾ।
ਇੱਕ ਮਿੰਟ।
ਹਲ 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 ਹਲ, ਚੱਲ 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 ਚੱਲ, ਮਾਈਕ ਆ ਜਾਂਦੇ। ਹਲ ਹਲ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਫਤਿਹਗੜ੍ਹ ਚੂੜੀਆਂ ਵਾਲਿਓ, ਫਿਰ ਇੱਕ ਤਰੀਕ ਨੂੰ ਇਤਿਹਾਸ ਲਿਖਣ ਨੂੰ ਝਾੜੂ ਵਾਲਾ ਬਟਨ ਦੱਬਣ ਨੂੰ ਤਿਆਰ ਆ, ਲਟੇਰਿਆਂ ਨੂੰ ਭਜਾਉਣ ਨੂੰ ਤਿਆਰ ਆ। ਵਾਹ ਬਈ ਵਾਹ, ਨਜ਼ਾਰਾ ਆ ਗਿਆ ਬਈ, ਥਕਾਵਟਾਂ ਲਾਹਤੀਆਂ ਫਤਿਹਗੜ੍ਹ ਚੂੜੀਆਂ ਵਾਲਿਓ। ਵਾਹ ਵਾਹ ਵਾਹ, ਕੀ ਬੋਲਾਂ ਹੁਣ ਮੈਂ ਇਸ। Love you two, love you three, love you four. ਤੁਹਾਡਾ ਦਿਲ ਕਰੇ ਤਾਂ ਵੋਟਾਂ ਕੱਲ ਨੂੰ ਪਵਾ ਲਓ।
Pankaj Pandey, Divya Punjab T V, Fatehgarh Churian.